ਅੱਜ ਪਹੁੰਚੇ ਹੋਏ ਹਾਂ ਦੋਸਤੋ ਪਸ਼ੂ ਮੰਡੀ ਮਾਨਸਾ ਤੇ। ਮਾਨਸਾ ਮੰਡੀ ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਕੀ ਜੇ ਮੰਡੀ ਦੀ ਆਪਾਂ ਗੱਲ ਕਰ ਲਈਏ ਤਾਂ ਮੰਡੀ ਬਹੁਤ ਜ਼ਿਆਦਾ ਭਰਦੀ ਹੈ ਤੇ ਵਧੀਆ ਮਾਲ ਮਿਲ ਜਾਂਦਾ ਤੇ ਹਰ ਭਾਅ ਦਾ, ਜਿਵੇਂ ਆਪਾਂ ਕਹਿ ਦਈਏ ਹਨਾ, ਮਹਿੰਗਾ ਵੀ ਸਸਤਾ ਵੀ, ਜਿਹੋ ਜਿਹਾ ਮਰਜ਼ੀ ਤੁਸੀਂ ਇੱਥੋਂ ਮਾਲ ਲਿਜਾ ਸਕਦੇ ਹੋ।
ਹੋਰ ਬਾਤਰਾ
ਤੇ ਚੰਗੇ ਦੁੱਧ ਵਾਲਾ ਤੇ ਪੂਰੀ ਤੁਹਾਨੂੰ ਜਾਣਕਾਰੀ ਲੈ ਕੇ ਦੇਣਾ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਓ। ਦੇਖ ਕੇ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ ਤਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਹਰ ਸ਼ੁੱਕਰਵਾਰ ਨੂੰ ਲੱਗਦੀ ਦੋਸਤੋ ਮਾਨਸਾ ਮੰਡੀ ਤੇ ਰਮਦਿੱਤੇ ਵਾਲਾ ਚੌਂਕ ਦੇ ਵਿੱਚ ਲੱਗਦੀ ਆ। ਤੇ ਬਾਕੀ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ। ਆਓ ਫਿਰ ਮਾਰੀਏ ਮੰਡੀ ਵਿੱਚ ਗੇੜਾ। ਸ਼ੁਰੂਆਤ ਕਰਦੇ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ ਤੇ ਮਾਨਸਾ ਮੰਡੀ ਤੋਂ ਤੋਰ ਕੇ ਦਿਖਾਉਣੇ ਝੋਟੀ ਆਪਾਂ ਤੁਹਾਨੂੰ ਤੇ ਤੋਰ ਕੇ ਦਿਖਾਉਣੇ ਆ। ਤੇ ਬਾਕੀ ਚੰਗੇ ਤੋਂ ਚੰਗਾ ਪਸ਼ੂ ਪਹੁੰਚਦਾ ਇੱਥੇ ਹਰ ਪ੍ਰਕਾਰ ਦਾ ਤੇ ਕਈ ਵਾਰ ਘੱਟ ਰੇਟ ਵਾਲੇ ਵੀ, ਜਿਹੋ ਜਿਹਾ ਮਰਜ਼ੀ ਇੱਥੋਂ ਪਸ਼ੂ ਤੁਸੀਂ ਲਿਜਾ ਸਕਦੇ ਹੋ। ਇਹ ਮੰਡੀ ਸ਼ੁੱਕਰਵਾਰ ਨੂੰ ਲੱਗਦੀ ਆ। ਅੱਜ ਹੈਗੀ ਤਰੀਕ ਮਿੱਤਰੋ 16 8ਵੇਂ ਮਹੀਨੇ ਦੀ 2024। ਤੇ ਬਾਕੀ ਸ਼ੁਰੂਆਤ ਕਰਦਾ ਜਿਸ ਝੋਟੀ ਤੋਂ ਤੇ ਬਾਈ ਤੋਰ ਕੇ ਦਿਖਾਉਂਦਾ ਤੇ ਆਪਾਂ ਰੇਟ ਦੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਤਾਂ ਮਾਨਸਾ ਮੰਡੀ ਪਹੁੰਚ ਕੇ ਖਰੀਦ ਸਕਦੇ ਹੋ ਤੁਸੀਂ। ਤੇ ਬਾਕੀ ਤੁਰਦੀ ਇੱਕ ਵਾਰੀ ਝੋਟੀ ਤੁਸੀਂ ਚੈੱਕ ਕਰ ਲਓ। ਅਡਰ ਦੀ ਜਿਹੜੀ ਸ਼ੇਪ ਤੋਰ, ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਹੋਇਆ। ਤੇ ਝੋਟੀ ਦੀ ਗੱਲ ਕਰੀਏ, ਝੋਟੀ ਵਧੀਆ ਚੰਗੀ ਹਨਾ, ਪਿੱਠ ਪੁੜੇ ਦੀ ਬਣਤਰ ਤੇ ਬਾਕੀ ਬਾਡੀ ਸਟਰਕਚਰ ਜਿਹੜਾ ਝੋਟੀ ਦਾ ਬਹੁਤ ਸੋਹਣਾ ਤੇ ਹੈਵੀ ਕੁੰਡੀ ਝੋਟੀ ਆ, ਵਜ਼ਨਦਾਰ। ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਹੈਗੀ।
ਹਾਂ, ਬੱਚੇ ਦਾ ਕਰਦੀ ਹੈ ਥੋੜਾ।
ਤੇ ਬਾਕੀ ਥਣਾਂ ਦੀ ਗੱਲ ਕਰ ਲਈਏ ਤਾਂ ਥਣਾਂ ਦੀ ਸਪੇਸ ਆ ਜਿਹੜੀ ਬਹੁਤ ਸੋਹਣੀ ਆ, ਨਿਖੜਵਾਂ ਥਣ ਲੱਗਿਆ। ਤੇ ਬਾਕੀ ਆਪਾਂ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ। ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ ਨਾ ਤੇ ਬੈਠਾ। ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਹਰਦੀਪ ਭਾਈ ਆਪਣਾ ਨਾਮ।
ਠੀਕ ਆ। ਤੇ ਹਰਦੀਪ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨਵੇਂ ਸੂਏ?
ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ।
ਪਹਿਲਾ ਸੂਆ।
ਠੀਕ ਆ। ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ 12 13 ਦਿਨ।
12 ਦਿਨ। ਠੀਕ ਆ। ਤੇ ਦੁੱਧ ਬਾਈ ਕਿੰਨਾ ਹੋਣਾ ਇਸ ਟਾਈਮ?
ਦੁੱਧ 11 ਲੀਟਰ ਤਿਆਰ ਆ ਜੀ ਹੁਣ ਜਮਾ।
11 ਪੂਰਾ ਜਮਾ?
ਘਰ ਵਾਲਾ। ਹਾਂ, ਘਰ ਵਾਲਾ ਪਕੜੇ ਵਾਲਾ।
ਠੀਕ ਆ। ਤੇ 11 ਲੀਟਰ ਮਿੱਤਰੋ ਤਿਆਰ ਹੈ ਝੋਟੀ ਥੱਲੇ। ਤੇ ਪਹਿਲੇ ਸੂਏ ਕਿ ਦੂਜੇ?
ਪਹਿਲਾ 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 ਸੂਆ ਸੂਈ।
ਪਹਿਲਾ ਸੂਆ, ਚੰਗੇ ਕੱਦ ਕਾਠ ਵਾਲੀ ਆ। ਤੇ ਬਾਕੀ ਤੇ ਬਾਈ ਰੇਟ ਦੀ ਗੱਲ ਆ ਜਾਂਦੀ ਹੈ, ਕੀ ਕਰਤਾ ਰੇਟ?
ਰੇਟ 140 ਕਰਦੇ ਆ ਜੀ।
140।
ਹਾਂਜੀ।
ਮਾਨਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ।
ਲੈ ਮਿੱਤਰੋ ਝੋਟੀ ਹੈ ਤੁਸੀਂ ਬਹੁਤ ਚੰਗੀ ਦੇਖ ਕੇ ਮਾਨਸਾ ਪਸ਼ੂ ਮੰਡੀ ਤੋਂ ਖਰੀਦ ਸਕਦੇ ਹੋ। ਰੇਟ 140 ਕਰਤਾ ਬਾਈ ਨੇ। ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਿਆਂਗੇ। ਪਹਿਲੇ ਸੂਏ, ਚੰਗੇ ਕੱਦ ਕਾਠ ਵਾਲੀ ਤੇ ਬਾਕੀ ਸੂਈ ਹੋਈ ਹੈ, ਦੁੱਧ 11 ਲੀਟਰ ਤਿਆਰ ਆ।
ਹਾਂ।
ਕਹਿੰਦਾ ਆਪਾਂ ਤੁਹਾਨੂੰ ਤੋਕੜ ਝੋਟੀ ਦਿਖਾਉਣਾ ਤੇ ਬਾਕੀ ਦੇਖ ਸਕਦੇ ਦੋਸਤੋ ਨਾ, ਨਕੱਦੀ ਜ਼ਰੂਰ ਆ ਤੇ ਚੰਗੀ ਆ। ਤੇ ਬਾਕੀ ਤੋਕੜਾ ਬਾਈ ਇਹ ਗੱਭਣ, 5 ਮਹੀਨਿਆਂ ਦੀ ਗੱਭਣ ਤੇ ਦੁੱਧੋਂ ਹਟੀ ਹੋਈ ਆ ਬਾਈ ਕਹਿੰਦਾ। ਤੇ ਬਾਕੀ ਆਪਾਂ ਰੇਟ ਪੁੱਛ ਕੇ ਦੱਸਦੇ ਆ ਕਿੰਨਾ। ਬਾਈ ਰੇਟ ਕੀ ਕਰੇਗਾ?
62000 ਰੁਪਏ ਰੇਟ ਆ। ਜੇ ਕਿਸੇ ਭਰਾ ਨੇ ਤੋਕੜ ਗੱਭਣ ਖਰੀਦਣੀ ਹੁੰਦੀ ਉਹ ਵੀ ਹਨਾ ਇੱਥੇ ਮਿਲ ਜਾਂਦੀਆਂ ਨੇ। ਬਾਕੀ ਆਏ ਤੋਂ ਪਤਾ ਲੱਗਦਾ ਮੰਡੀ ਤੇ ਕੀ ਰੇਟ ਦੀਆਂ ਝੋਟੀਆਂ ਨੇ ਤੇ ਕੀ ਗੱਲਬਾਤ ਆ। ਜੇ ਆਪਾਂ ਗੱਲ ਕਰੀਏ ਹਨਾ, ਚੰਗੇ ਤੋਂ ਚੰਗੇ ਪਸ਼ੂ ਆ ਜਾਂਦੇ ਆ। ਲੈ ਵੀ ਦੋਸਤ, ਇੱਕ ਤਾਜ਼ੀ ਸੂਈ ਮੈਂ ਹੋਰ ਦਿਖਾਉਣਾ ਪਸ਼ੂ ਨੂੰ ਤੋਰ ਕੇ ਤੋਰ ਦੇ। ਤੇ ਤਾਜ਼ੀ ਸੂਈ ਆ, ਨਾਲੂ ਆ ਬੱਚੇ ਦਾ ਨਾਲ ਆ ਬਿਲਕੁਲ, ਜੇ ਤੁਸੀਂ ਦੇਖ ਵੀ ਸਕਦੇ ਹੋ ਨਾ, ਤੇ ਨਾਲੂ ਸਾਹਮਣੇ ਦਿਸੀ ਜਾਂਦਾ। ਤੇ ਬਾਕੀ ਤੁਰਦੀ ਇੱਕ ਵਾਰੀ ਆਪਾਂ ਚੈੱਕ ਕਰ ਲਓ ਤੁਸੀਂ। ਤੇ ਬਾਕੀ ਅਡਰ ਦਾ ਸਾਈਜ਼ ਬਹੁਤ ਸੋਹਣਾ ਗਾ ਤੇ ਚਾਰੇ ਥਾਂ ਨਿਖੜਵੇਂ ਆ ਤੇ ਦੁੱਧ ਵਾਲੀ ਮੈਂਸ ਆ। ਜੇ ਕਿਸੇ ਭਰਾ ਨੇ ਘਰੇ ਦੁੱਧ ਪੀਣ ਵਾਸਤੇ ਰੱਖਣੀ ਆ ਤਾਂ ਮਾਨਸਾ ਮੰਡੀ ਤੇ ਆ ਕੇ ਮਿੱਤਰੋ ਖਰੀਦ ਸਕਦਾ ਹਨਾ। ਤੇ ਸਣਾ ਸਪੇਸ ਬਹੁਤ ਸੋਹਣਾ। ਤੇ ਬਾਕੀ ਤਾਜ਼ੀ ਸੂਈ, ਹਜੇ ਮੱਝ ਨੇ ਜਿਹੜਾ ਦੁੱਧ ਤਿਆਰ ਕਰਨਾ ਹਨਾ, ਜਿਵੇਂ ਆਪਾਂ ਕਹਿ ਦਈਏ। ਤੇ ਬੰਨ ਦੇ ਬਾਈ, ਤੇ ਚੰਗੀ ਆ। ਤੇ ਬਾਕੀ ਬਾਈ ਨੂੰ ਰੇਟ ਰੂਟ ਪੁੱਛ ਕੇ ਦੱਸਦੇ ਆ ਗੱਲਬਾਤ ਕੀ ਆ। ਤੇ ਤਾਜ਼ੀ ਸੂਈ ਹੋਈ ਹੈ ਜੇ ਆਪਾਂ ਗੱਲ ਕਰ ਲਈਏ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਸਤਨਾਮ ਮੈਂਬਰ ਹੈ ਜੀ।
ਸਤਨਾਮ, ਜਿਹੜੀ ਆਪਾਂ ਆਹ ਮੱਝ ਬਾਈ ਤੋਰ ਕੇ ਦਿਖਾਈ ਆ, ਕਿੰਨੇ ਸੂਏ ਆ?
ਹਾਂਜੀ। ਇਹ ਚੌਥੇ ਸੂਏ ਜੀ।
ਚੌਥੇ ਸੂਏ।
ਹਾਂਜੀ।
ਕਰਦੀ ਆਪਣੀ?
ਹਾਂਜੀ, ਕਰੂਗਾ।
ਠੀਕ ਆ।
ਹਾਂਜੀ।
ਤੇ ਬਾਈ ਕਿੰਨੇ ਦਿਨ ਹੋ ਗਏ ਹੁਣ ਸੂਈ ਨੂੰ?
ਇਹਨੂੰ ਹੋ ਗਏ ਜੀ 2 ਕੁ ਦਿਨ ਹੋ ਗਏ।
2 ਦਿਨ।
ਹਾਂਜੀ।
ਠੀਕ ਆ। ਦੁੱਧ ਬਾਈ ਕਿੰਨਾ ਕਾ?
ਦੁੱਧ 14 ਲੀਟਰ ਹੈ ਜੀ।
14 ਲੀਟਰ ਤਿਆਰ ਆ?
ਹਾਂਜੀ।
ਤਿਆਰ ਤਾਂ ਨਹੀਂ ਹੋਣਾ ਨਾ?
ਜਮਾ ਤਿਆਰ ਹੈ ਜੀ।
ਹੁਣ ਤਸੱਲੀ ਕਰ।
ਹਾਂ, ਬੋਲੇ ਤੇ ਹੈ ਜੀ।
ਠੀਕ ਆ। ਲੈ ਮਿੱਤਰੋ, ਬੋਲੇ ਦੇ ਬਾਈ ਕਹਿੰਦਾ 14 ਲੀਟਰ, ਮਾਨਸਾ ਮੰਡੀ ਦੇ ਵਿੱਚ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ।
ਹਾਂਜੀ। ਹਾਂ।
ਬਾਈ ਰੇਟ ਕੀ ਕਰਦਾ ਸਤਨਾਮ?
ਇਹਦਾ 1.5 ਕਰਦੇ।
1.5, ਮਾਨਤਾਨ ਹੋ ਜੂ?
ਹਾਂਜੀ।
ਲੈ ਮਿੱਤਰੋ, ਬਾਈ ਰੇਟ ਕਰਦਾ 1.5, ਘਰ ਦੀ ਮੱਝ ਹੈਗੀ ਤੇ ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜੂਗਾ। ਤੇ ਬਾਕੀ ਤੁਸੀਂ ਮਾਨਸਾ ਮੰਡੀ ਤੇ ਆ ਕੇ ਦੋਸਤੋ ਜੇ ਖਰੀਦਣੀ ਤਾਂ ਖਰੀਦ ਸਕਦੇ ਹੋ ਨਾ, ਚੰਗੇ ਪਸ਼ੂ ਆਉਂਦੇ ਆ। ਲੈ ਵੀ ਇੱਕ ਝੋਟੀ ਤੋਰ ਕੇ ਦਿਖਾਉਣੇ ਦੋਸਤੋ ਹੋਰ, ਤੇ ਤਾਜ਼ੀ ਹੋਈ ਆ, ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ। ਤੇ ਥਣ ਲੇਵਾ ਬਿਲਕੁਲ ਸਾਫ ਆ। ਗੱਲ ਕਰ ਮੂਹਰਲੇ ਥਣ ਥੋੜੇ ਜੇ ਮੋੜਦੀ ਹਨਾ ਜੇ ਆਪਾਂ ਗੱਲ ਕਰ ਲਈਏ। ਤੇ ਸਾਈਡ ਤੋਂ ਵੀ ਆਪਾਂ ਦਿਖਾਉਣੇ ਆ ਤੇ ਮਗਰਲੇ ਨਾਲ ਜੋੜਦੀ ਆ ਹਨਾ ਮੂਹਰਲੇ ਥਣ। ਤੇ ਬਾਕੀ ਮਗਰ ਕੱਟੀ ਆ ਤੇ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ। ਬਾਕੀ ਕਰਦੇ ਆ ਦੋਸਤੋ ਬਾਈ ਨਾਲ ਗੱਲਬਾਤ, ਪੁੱਛਦੇ ਆ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿਹੜਾ ਬਾਈ ਨਾਂ ਦੱਸਿਓ ਆਪਣਾ।
ਲਾਭ ਸਿੰਘ ਜੀ।
ਲਾਭ ਸਿੰਘ। ਬਾਈ ਲਾਭ ਸਿੰਘ, ਜਿਹੜੀ ਆਪਾਂ ਝੋਟੀ ਵੱਲ ਤੋਰ ਕੇ ਦਿਖਾਈ ਹੈ, ਕਿੰਨੇ ਸੂਏ ਆ?
ਇਹ ਦੂਜੇ ਸੂਏ ਜੀ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਹੁਣ ਸੂਈ ਨੂੰ?
ਸੂਈ ਨੂੰ 8 ਦਿਨ।
8 ਦਿਨ। ਦੁੱਧ ਕਿੰਨਾ ਬਾਈ?
ਹਾਂ, ਦੁੱਧ ਹੁਣ 9 ਕਿਲੋ ਹੈ।
ਜਮਾ ਪੂਰਾ?
ਹਾਂ।
ਲੈ ਮਿੱਤਰੋ, 9 ਕਿਲੋ ਦੁੱਧ ਦੱਸਦਾ ਬਾਈ, ਮਾਨਸਾ ਮੰਡੀ ਤੇ ਲੈ ਕੇ ਆਇਆ। ਤੇ ਦੂਜੇ ਸੂਏ ਝੋਟੀ ਮਗਰ ਕੱਟੀ ਹੈ ਨਾ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ ਤੇ 9 ਕਿਲੋ ਦੁੱਧ ਤਿਆਰ ਆ। ਤੇ ਬਾਈ ਲਾਭ ਰੇਟ ਕੀ ਕਰਦਾ?
ਰੇਟ 85 ਹੈ ਜੀ।
85,000।
ਹਾਂਜੀ।
ਮਾਨਤਾਨ ਹੋ ਜੂ?
ਹਾਂਜੀ, ਕਰਦਾ ਮਾੜਾ ਮੋਟਾ ਹੋ ਜਾ।
ਮਾਨਤਾਨ ਠੀਕ ਆ। ਬਾਈ ਕਹਿੰਦਾ ਮਾੜਾ ਮੋਟਾ ਕਰ ਦਾਂਗੇ, ਰੇਟ 85,000 ਕਰਦਾ ਮਿੱਤਰੋ। ਤੇ ਦੂਜੇ ਸੂਏ ਝੋਟੀ ਆ, ਮਗਰ ਕੱਟੀ ਆ ਤੇ ਮਾਨਸਾ ਮੰਡੀ ਉੱਪਰ ਲੈ ਕੇ ਖੜਾ ਬਾਈ। ਤੇ ਬਾਈ ਆ ਕੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਕ ਆਪਾਂ ਝੋਟੀ ਤੋਰ ਕੇ ਦਿਖਾਉਣੇ ਦੋਸਤੋ ਤੁਹਾਨੂੰ। ਤੇ ਇਹ ਹੈਗੀ ਜਿਹੜੀ ਗੱਭਣ ਹੈਗੀ। ਤੇ ਬਾਕੀ ਪ੍ਰੋਪਰ ਆਪਾਂ ਬਾਈ ਨੂੰ ਪੁੱਛ ਲਾਂਗੇ। ਪਹਿਲਣ ਹੀ ਹਨਾ, ਪਹਿਲਣ ਝੋਟੀ ਹੈਗੀ।
ਗੱਭਣ ਵੀ ਯਾਰ ਥੋੜ੍ਹਾ ਕਿੰਨੇ ਟਾਈਮ ਦੀ ਆ? 5 ਮਹੀਨਿਆਂ ਦੀ ਆ ਛੋਟੀ। ਤੇ ਬਾਕੀ ਬਾਈ ਕਹਿੰਦਾ ਯਾਰ ਪਹਿਲੇ ਹੀ ਵੇਚਦੀ ਸੂਣ ਤੋਂ, ਬਾਹਰ ਟਾਈਮ ਰੱਖ ਕੇ ਕੀ ਕਰਨਾ। ਤੇ ਝੋਟੀ ਆ ਘੱਟ ਜੇ ਪੈਸੇ ਦੀ। ਤੇ ਬਾਕੀ ਆਪਾਂ ਬਾਈ ਤੋਂ ਪੁੱਛ ਦਿਆਂਗੇ। 5 ਮਹੀਨਿਆਂ ਦੀ ਗੱਭਣਾ ਪਹਿਲੇ ਸੂਏ ਵਾਸਤੇ। ਤੇ ਪ੍ਰੋਪਰ ਆਪਾਂ ਜਾਣਕਾਰੀ ਬਾਈ ਨੂੰ ਪੁੱਛਦੇ ਆਂ ਕੀ ਰੇਟ ਰੂਟ ਕਰਦਾ। ਮਾਨਸਾ ਮੰਡੀ ਤੇ ਲੈ ਕੇ ਪਹੁੰਚਿਆ ਸੀ। ਬਾਈ ਸਤਿ ਸ਼੍ਰੀ ਅਕਾਲ।
ਸ਼ੇਅਰ।
ਤੇ ਬਾਈ ਨਾਮ ਦੱਸਿਓ ਆਪਣਾ।
ਗੁਰਪ੍ਰੀਤ ਸਿੰਘ।
ਠੀਕ ਆ। ਤੇ ਗੁਰਪ੍ਰੀਤ, ਜਿਹੜੀ ਆਪਾਂ ਝੋਟੀ ਬਾਈ ਤੋਰ ਕੇ ਦਿਖਾਈ ਆ, ਕਿੰਨੇ ਟਾਈਮ ਦੀ ਆ?
ਹਾਂਜੀ। ਇਹ ਵੀਰੇ 5 ਮਹੀਨੇ ਦੀ ਗੱਭਣ ਹੋਊਗੀ।
5 ਮਹੀਨੇ ਦੀ ਗੱਭਣ ਆ।
ਹਾਂ।
ਠੀਕ ਆ। ਤੇ ਬਈ ਐਂ ਜੇ ਕਿਵੇਂ ਵੇਚਦੀ ਮੰਨ ਲਾ ਗੱਭਣ ਜੀ?
ਇਹ ਗੱਭਣ ਦੀ ਕੀਮਤ ਆਪਣਾ 45,000 ਮੰਗਦੇ ਜੀ।
ਵੀ ਤਾਂ ਇੱਕ ਸੂਣ ਤੋਂ ਪਹਿਲੇ ਵੇਚਦੀ ਆ, ਵੀ ਨਾ ਭਾਅ ਚ ਵੇਚਦੀ ਹਨਾ।
ਹਾਂ, ਸੂਣ ਤੋਂ ਪਹਿਲਾਂ ਦੀ। ਹਾਂ।
ਤੇ 45,000 ਮੰਗਦੇ ਆ, ਦੇ ਕਿੰਨੇ ਦੇਵਾਂਗੇ ਲਾਸਟ?
ਹਾਂ, ਦੇ ਦਾਂਗੇ ਹਿਸਾਬ ਨਾਲ।
ਠੀਕ ਆ।
ਹਾਂ।
ਤਾਂ ਵੀ ਵਿੱਕੀ ਯਾਰ ਵੇਗੀ ਨਹੀਂ ਮੋੜ ਕੇ ਲੈ ਜਾਏਗਾ।
40,000 ਦੀ ਦੇ ਦਾਂਗੇ। ਹਾਂ, 40,000 ਦੀ ਦੇ ਦਾਂਗੇ।
40 ਦੀ ਵਿੱਕੀ ਨਹੀਂ ਮੋੜ ਕੇ ਲੈ ਜਾਏਗਾ ਹੈਂ।
ਨਹੀਂ, ਮੋੜ ਕੇ ਲੈ ਜਾਂਗੇ।
ਲੈ ਮਿੱਤਰੋ, ਜੇ ਕਿਸੇ ਭਰਾ ਨੇ ਹਨਾ ਦੇਖਣੀ ਤਾਂ ਆ ਕੇ ਮਾਨਸਾ ਮੰਡੀ ਤੇ ਬਾਈ ਦੇਖ ਸਕਦਾ। ਤੇ ਬਾਕੀ 5 ਮਹੀਨਿਆਂ ਦੀ ਗੱਭਣ ਗੀ ਤੇ 40-45,000 ਰੁਪਏ ਰੇਟ ਆ। ਬਾਈ ਕਹਿੰਦਾ 40,000 ਦੀ ਦੇ ਦਿਆਂਗੇ। ਤੇ ਸਵਾਉਣ ਤੋਂ ਬਾਈ ਕਹਿੰਦਾ ਪਹਿਲੀ ਵੇਚਦੀ ਏ। ਤੇ ਬਾਕੀ ਇਹਦੀ ਬਈ ਮਾਂ ਦਾ ਦੁੱਧ ਕਿੰਨਾ ਕੁ ਸੀਗਾ?
ਇਹਦੀ ਮਾਂ ਦਾ ਦੁੱਧ 14 ਕਿਲੋ।
14 ਕਿਲੋ। ਠੀਕ ਆ, ਉਹਦੀ ਝੋਟੀ ਆ।
ਹਾਂਜੀ।
ਲੈ ਮਿੱਤਰੋ, ਮਾਨਸਾ ਮੰਡੀ ਤੇ ਲਈ ਖੜਾ ਬਾਈ ਤੇ ਝੋਟੀ ਚੰਗੀ ਲੱਗਦੀ ਆ। ਬਾਕੀ ਇਹ ਲਾਹਾ ਲੂਹਾ ਹੈ ਨਹੀਂ, 5 ਮਹੀਨੇ ਦੀ ਗੱਭਣੀ ਆ। ਤੇ ਬਾਕੀ ਬਾਈ ਬਹਿੜਾਂ ਬੂੜਾਂ ਵੀ ਆ ਜਾਂਦੀ ਹਨਾ, ਜਿਵੇਂ ਆਪਾਂ ਕਹਿ ਦਈਏ। ਤੇ ਗਾਵਾਂ ਬਹੁਤ ਆ ਜਾਂਦੀਆਂ ਇੱਥੇ। ਜਿਹੜੇ ਭਰਾ ਕਹਿੰਦੇ ਹੁੰਦੇ ਵੀ ਗਾਵਾਂ ਖਰੀਦਣ ਦੇ ਚਾਹਵਾਨ ਹੁੰਦੇ ਤਾਂ ਗਾਵਾਂ ਮਾਨਸਾ ਮੰਡੀ ਤੇ ਪਹੁੰਚ ਕੇ ਖਰੀਦ ਸਕਦਾ ਤੇ ਜਾਇਜ਼ ਹੀ ਰੇਟ ਹੁੰਦੇ ਆ। ਤੇ ਵਧੀਆ ਵਧੀਆ ਜਿਹੜੇ ਪਸ਼ੂ ਉੱਥੋਂ ਮਿਲ ਜਾਂਦੇ ਆ ਹਨਾ। ਤੇ ਬਾਕੀ ਤੁਹਾਨੂੰ ਹੋਰ ਦਿਖਾਉਣੇ ਇੱਧਰੋਂ, ਬਾਈਆਂ ਨਾਲ ਵੀ ਕਰਾਵਾਂਗੇ ਗੱਲਬਾਤ। ਬਾਕੀ ਦੋਸਤ ਇੱਕ ਹੋਰ ਝੋਟੀ ਦਿਖਾਉਣਾ ਤੇ ਲੇਵਾ ਜਿਹੜੀ ਦਾ ਹਨਾ ਟਾਈਟ ਆ ਪੂਰਾ ਹਨਾ, ਆਰਡਰ ਬਹੁਤ ਪੱਟਾਂ ਦੇ ਵਿੱਚ ਫਸਵਾ ਆਰਡਰ ਆ। ਤੇ ਮੂਹਰੇ ਗਾੜੀ ਗੂੜੀ ਵੀ ਚੰਗੀ ਆ। ਤੇ ਬਾਕੀ ਬਾਈ ਹਜੇ ਝਾੜੀ ਝੁੜੀ ਜਾਂਦਾ ਤੇ ਪੂਰ ਤੋਰ ਕੇ ਦਿਖਾਉਣੇ ਤੇ ਫਿਰ ਗੱਲਬਾਤ ਕਰਾਵਾਂਗੇ। ਤੋਰੀ ਬਾਈ ਕਰਾਂ। ਤੇ ਤਾਜ਼ੀ ਸੂਈ ਹੋਈ ਹੈ ਜੇ ਆਪਾਂ ਗੱਲ ਕਰੀਏ ਹਨਾ, ਮਗਰ ਕੱਟੀ ਹੈ। ਲੈ ਕੱਟੀ ਵੀ ਟੀਕੇ ਦੇ ਬਾਈ ਕਹਿੰਦਾ ਜੈਡ ਬਲੈਕ ਆ। ਤੇ ਮਾਨਸਾ ਪਸ਼ੂ ਮੰਡੀ ਤੋਂ ਚੰਗੇ ਪਸ਼ੂ ਮਿਲ ਜਾਂਦੇ ਮਿੱਤਰੋ ਜੇ ਆਪਾਂ ਲੈਣੇ ਹੋਣ ਹਨਾ। ਤੇ ਗਾੜੀ ਬਹੁਤ ਤਕੜੀ ਆ ਮੈਂਸ ਦੀ ਤੇ ਪਛਾੜੀ ਟਾਇਟ ਲੇਵੇ ਦੀ ਆ, ਫਾਸਮਾ ਪੱਟਾਂ ਦੇ ਵਿੱਚ ਜਮਾ ਡਰਾ ਜਾਂਦਾ ਵਹਿੰਦਾ ਤੁਰਿਆ ਹਨਾ। ਤੇ ਚੰਗੇ ਦੁੱਧ ਵਾਲੀ। ਤੇ ਥਣਾ ਦੀ ਸਪੇਸ ਦੀ ਗੱਲ ਕਰ ਲਈਏ, ਥਣਾ ਸਪੇਸ ਵਧੀਆ ਬਿਲਕੁਲ। ਤੇ ਕੱਲਾ ਕੱਲਾ ਥਣ ਲੱਗਿਆ ਲਿਖਣਾ। ਤੇ ਬਾਕੀ ਜੇ ਆਪਾਂ ਗਾਹਕਾਂ ਦੀ ਗੱਲ ਕਰੀਏ, ਗਾਹਕ ਵੀ ਲੱਗਿਆ ਹੋਇਆ।
ਜੇ ਆਪਾਂ ਕਹਿ ਦਈਏ ਗਾਹਕ ਬਾਈ ਲੱਗਿਆ ਹੋਇਆ ਦੇਖੀ ਜਾਂਦਾ ਗਾ। ਤੇ ਜੇ ਕਿਸੇ ਭਰਾ ਨੇ ਮੰਨ ਲਓ ਚੰਗੀਆਂ ਮੱਝਾਂ ਲੈਣੀਆਂ ਘੱਟ ਰੇਟ 'ਚ, ਤੇ ਮਾਨਸਾ ਪਸ਼ੂ ਮੰਡੀ ਤੇ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋ। ਤੇ ਮੰਡੀ ਮਿੱਤਰੋ ਸ਼ੁੱਕਰਵਾਰ ਨੂੰ ਲੱਗਦੀ ਆ, ਕਿਉਂਕਿ ਹਰ ਭਰਾਵਾਂ ਨੂੰ ਪਤਾ ਹੀ ਆ ਵੀ ਇਹ ਮੰਡੀ ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ ਤੇ ਲੋਕਲ ਮੰਡੀ ਆ, ਮੰਨ ਲਾ ਆਏ ਸ਼ੁੱਕਰਵਾਰ ਲੱਗਣੀ ਲੱਗਣੀ ਆ। ਤੇ ਬਾਕੀ ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ ਨਾ। ਜਿਹੜੇ ਭਰਾ ਹੁਣ ਕਈ ਵਾਰ ਫੋਨ ਕਰਕੇ ਹਜੇ ਵੀ ਆਉਂਦੇ ਨੇ, ਮੰਨ ਲਓ ਜਿਵੇਂ ਕੱਟੀ ਦੀ ਗੱਲ ਕਰ ਲਈਏ ਤਾਂ ਕੱਟੀ ਜਿਹੜੀ ਜੈਡ ਬਲੈਕ ਆ ਤੇ ਟੀਕੇ ਦੀ ਕੱਟੀ ਦੱਸ ਰਿਹਾ ਬਾਈ ਪਿੱਛੇ ਹਨਾ। ਜੇ ਕਿਸੇ ਭਰਾ ਨੇ ਮੰਨ ਲਓ ਸ਼ੌਂਕ ਵਾਸਤੇ ਪਾਲਣ ਵਾਸਤੇ ਲੈਣੀ, ਜਿਹੜਾ ਵੀਡੀਓ ਦੇਖ ਕੇ ਉਹ ਆ ਕੇ ਖਰੀਦ ਵੀ ਸਕਦਾ ਨਾ, ਦੇਖ ਕੇ ਵੀਡੀਓ ਮਾਨਸਾ ਮੰਡੀ ਤੇ ਪਹੁੰਚ ਸਕਦਾ। ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ।
ਰਣਜੀਤ ਸਿੰਘ ਬਾਈ ਜੀ।
ਰਣਜੀਤ ਬਾਈ, ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਮੰਨ ਲਾ ਕਿੰਨਵੇਂ ਸੂਏ ਹੈਗੀ?
ਇਹ ਬਾਈ ਤੀਜਾ ਸੂਆ ਹੈ।
ਤੀਜਾ ਸੂਆ।
ਹਾਂਜੀ।
ਕੈ ਦਿਨ ਹੋ ਗਏ ਅੱਜ?
10 ਦਿਨ ਹੋ ਗਏ ਬਾਈ।
10 ਦਿਨ ਮਿੱਤਰੋ ਹੋ ਗਏ। ਤੇ ਮਗਰ ਬਾਈ ਕੱਟੀ ਆ ਜੈਡ ਬਲੈਕ ਹਨਾ?
ਕੱਟੀ ਹੈ ਬਾਈ। ਹਾਂ ਬਾਈ, ਕੱਟੀ।
ਠੀਕ ਆ। ਤੇ ਟੀਕੇ ਦੀ ਬਾਈ?
ਹਾਂ ਬਾਈ, ਕਹਿ ਕੇ ਦਿੱਤੀ ਉਹਨਾਂ ਨੇ, ਟੀਕਾ ਕਰਾ ਸਟਰਾ ਕਰਵਾ ਲਿਆ ਉਹਨਾਂ ਨੇ।
ਟੀਕੇ ਦੀ।
ਹਾਂਜੀ।
ਲੈ ਮਿੱਤਰੋ ਟੀਕੇ ਦੀ ਕੱਟੀ ਆ ਮਗਰ ਤੇ 10 ਦਿਨ ਹੋ ਗਏ ਸੂਈ ਨੂੰ ਹਨਾ।
ਹਾਂ ਬਾਈ।
ਦੁੱਧ ਰਣਜੀਤ ਕਿੰਨਾ ਤਿਆਰ?
11 ਕਿਲੋ ਬਾਈ।
ਜਮਾ ਪੂਰਾ।
ਮਹਾ ਭਾਵੇਂ ਆਪਣੇ ਘਰੇ ਕੋਈ।
ਲੈ ਮਿੱਤਰੋ 11 ਕਿਲੋ ਬਾਈ ਦੁੱਧ ਤਿਆਰ ਦੱਸਦਾ। ਤੇ ਬਾਕੀ ਯਾਰ ਲੇਵਾ ਵੀ ਦੱਸਦਾ ਨਾ, ਟਾਈਟ ਲੇਵੇ ਦੀ ਆ, ਫਸਮਾ ਜਿਹੜਾ ਪੱਟਾਂ ਦੇ ਵਿੱਚ ਜਮਾ ਐ ਪਿਆ ਲੇਵਾ ਤਣਿਆ ਤੇ ਕੱਲਾ ਕੱਲਾ ਥਣ ਲੱਗਿਆ ਮੁੱਠੀ ਵਾਲਾ ਤੇ ਪੂਰੀ ਸਪੇਸ ਤੇ ਆ।
ਚਵਾਈ ਬਹੁਤ ਬੋਲਿਆ ਬਾਈ।
ਤੇ ਬਾਈ ਬਹੁਤ ਬੋਲੀ ਆ। ਤੇ ਬਾਈ ਰਣਜੀਤ ਰੇਟ ਕੀ ਕਰਤਾ?
ਰੇਟ ਇੱਕ ਵੀ ਕਰਦੇ ਆ ਬਾਈ।
1.20 ਮਾਨਤਾਨ ਹੋ ਜੂ?
ਹਾਂਜੀ। ਹਾਂ ਬਾਈ, ਹੋ ਜੂ।
ਲੈ ਮਿੱਤਰੋ ਰੇਟ ਬਾਈ ਰਣਜੀਤ 1.20 ਕਰਦਾ, ਮਾਨਤਾਨ ਹੋ ਜੂਗਾ ਜੇ ਕਿਸੇ ਨੇ ਘਰੇ ਰੱਖਣੀ ਹੈ ਚੰਗੀ ਹਨਾ ਤੇ ਘੱਟ ਪੈਸਿਆਂ ਦੇ ਵਿੱਚ। ਤੇ ਬਾਕੀ ਵਧੀਆ ਬਰੀਡ ਵੀ ਤਿਆਰ ਹੁੰਦੀ ਹੈ, ਮਗਰ ਚੰਗੀ ਕੱਟੀ ਆ ਤੇ ਉਹ ਆ ਕੇ ਮਾਨਸਾ ਪਸ਼ੂ ਮੰਡੀ ਤੋਂ ਖਰੀਦ ਸਕਦਾ। ਲੈ ਵੀ ਦੋਸਤ, ਇੱਕ ਨਾ ਮੱਝ ਆਪਾਂ ਦਿਖਾਉਣੇ ਤੁਹਾਨੂੰ, ਤਾਜ਼ੀ ਸੂਈ ਆ ਤੇ ਬਾਕੀ ਘੱਟ ਕੀਮਤ ਦੀ ਆ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇ ਦਾਂਗੇ। ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ। ਤੇ ਲੈ ਚੱਲ ਬਈ ਇੱਧਰ ਨੂੰ ਚੱਲ। ਸਾਹਮਣੇ ਬੱਚਾ ਵੀ ਖੜਾ ਤੇ ਵੱਡੀ ਮੱਝ ਆ ਜੇ ਆਪਾਂ ਕਹਿ ਦਈਏ ਹਨਾ, ਸਾਹਮਣੇ ਚਾਰੇ ਨਿਖੜਵੇਂ ਆ। ਤੇ ਬਾਕੀ ਦੁੱਧ ਬਾਅਦ ਦੀ ਸਾਰੀ ਗੱਲਬਾਤ ਕਰਾਂਗੇ। ਮੋੜ ਦਾ ਬਈ, ਮੋੜ ਦਾ ਬੰਨ ਦੇ। ਥਣਾ ਸਪੇਸ ਸੋਹਣਾ ਗਾ। ਤੇ ਬਾਕੀ ਬਾਈ ਤੋਂ ਪੁੱਛ ਕੇ ਨਾ ਰੇਟ ਰੂਟ ਕੀ ਕਰਦਾ। ਤੇ ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਪੁੱਛਦੇ ਆ ਬਾਈ ਰੇਟ ਰੂਟ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉੱਚਾ ਬੋਲੀ, ਕੀ ਨਾਮ ਬਾਈ?
ਭਗਵਾਨ ਰਾਮ ਜੀ।
ਭਗਵਾਨ, ਜੇ ਆਪਾਂ ਜਿਹੜੀ ਆਪਾਂ ਦਿਖਾਈ ਆ ਬਾਈ ਆਪਾਂ ਮੱਝ ਤੋਰ ਕੇ, ਕਿੰਨੇ ਸੂਏ ਆ?
ਹਾਂਜੀ, ਇਹ ਜੀ ਚੌਥੇ ਸੂਏ।
ਚੌਥੇ ਸੂਏ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਹਾਂ ਜੀ, ਇਹਨੂੰ 20 ਦਿਨ ਹੋ ਗਏ ਜੀ।
20 ਦਿਨ। ਠੀਕ ਆ। ਮਗਰ ਕੱਟਾ ਕੱਟੀ?
ਕੱਟੀ ਹੈ ਜੀ।
ਮਗਰ ਕੱਟੀ ਆ। 20 ਦਿਨ ਹੋ ਗਏ ਮਿੱਤਰੋ ਸੂਈ ਨੂੰ, ਜਿਹੜੀ ਆਪਾਂ ਤੋਰ ਕੇ ਦਿਖਾਈ ਆ। ਤੇ ਭਗਵਾਨ ਹੁਣ ਬਾਈ ਦੁੱਧ ਦਾ ਇਸ ਟਾਈਮ ਕਿੰਨਾ?
12 ਕਿਲੋ।
ਪੂਰਾ ਜਮਾ?
ਹਾਂ ਜੀ।
ਠੀਕ ਆ। ਤੇ ਬਾਕੀ ਜੇ ਕਿਸੇ ਭਰਾ ਨੇ ਤਸੱਲੀ ਕਰਨੀ ਤਾਂ ਮੰਡੀ ਤੇ ਕਰ ਸਕਦਾ ਹਨਾ।
ਹਾਂ ਜੀ।
ਤੇ ਭਗਵਾਨ ਰੇਟ ਦੀ ਗੱਲ ਆਂਦੀ ਵੀ ਰੇਟ ਕੀ ਕਰਤਾ?
ਰੇਟ ਇਹਦਾ 75,000।
75,000। ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
ਠੀਕ ਹੈ, ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਰੇਟ ਕਰਦੇ ਆ 75,000 ਮਿੱਤਰੋ। ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰਕੇ ਹਨਾ ਫੇਰ ਜਿਹੜਾ ਮਾਨਸਾ ਮੰਡੀ ਤੋਂ ਕੋਈ ਪਸ਼ੂ ਖਰੀਦ ਸਕਦੇ ਹੋ। ਤੇ ਬਾਕੀ ਇੱਕ ਝੋਟੀ ਤੁਹਾਨੂੰ ਤੋਰ ਕੇ ਦਿਖਾਉਣਾ ਮਿੱਤਰੋ। ਤੇ ਕੱਦ ਕਾਠ ਪੂਰਾ, ਸੂਈ ਹੋਈ ਹੈ ਬਈ ਹਨਾ। ਤੇ ਸਾਹਮਣੇ ਬੱਚਾ ਬੈਠਾ, ਸੂਈ ਹੋਈ ਆ। ਬਾਕੀ ਲੇਵਾ ਥੋੜਾ ਜਿਹਾ ਘੱਟ ਦੀ ਜੇ ਆਪਾਂ ਗੱਲ ਕਰੀਏ ਹਨਾ। ਪਹਿਲਣ ਝੋਟੀ ਆ ਤੇ ਥਣ ਨਿਖੜਵਾਂਗਾ। ਤੇ ਬਾਕੀ ਇੱਕ ਵਾਰੀ ਤੋਰ ਕੇ ਤੁਸੀਂ ਚੈੱਕ ਕਰ ਲਓ। ਤੇ ਬਾਕੀ ਆਪਾਂ ਰੇਟ ਪੁੱਛ ਕੇ ਦੇਵਾਂਗੇ ਬਾਈ ਤੋਂ। ਆਰਡਰ ਥੋੜਾ ਜਿਹਾ ਘੱਟ ਤਿਆਰ ਕਰਿਆ ਤੇ ਜਿਵੇਂ ਲੱਗਦਾ ਹੁੰਦਾ ਪਹਿਲਾਂ ਸੂਈ ਹੁੰਦੀ ਹੈ ਨਾ। ਥਣ ਠੀਕ ਕੱਢਿਆ। ਤੇ ਬਾਕੀ ਬੰਨ ਦੇ ਬਾਈ, ਬੱਚਾ ਜਿਹੜਾ ਤੁਸੀਂ ਦੇਖ ਸਕਦੇ ਹੋ ਉਹ ਬੈਠਾ ਸਾਹਮਣੇ। ਤੇ ਝੋਟੀ ਚੰਗੀ ਆ। ਤੇ ਬਾਕੀ ਦੁੱਧ ਬਾਅਦ ਆਪਾਂ ਪੂਰੀ ਪ੍ਰੋਪਰ ਜਾਣਕਾਰੀ ਲੈ ਕੇ ਦਿੰਦੇ ਆ ਬਾਈ ਤੋਂ, ਕੀ ਮੁੱਲ ਕਰਦਾ ਉਹ ਵੀ ਤੁਹਾਨੂੰ ਪੁੱਛ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਬਲਵਿੰਦਰ ਸਿੰਘ ਜੀ।
ਠੀਕ ਆ ਬਲਵਿੰਦਰ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈ, ਕਹਿੰਦੀ ਸੂਈ ਆ?
ਪਹਿਲਣ ਆ ਜੀ।
ਪਹਿਲਣ।
ਹਾਂਜੀ।
ਠੀਕ ਆ, ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ 3 ਤਰੀਕ ਸ਼ਾਮ ਦੀ ਸੂਈ ਹੈ ਜੀ।
3 ਤਰੀਕ ਸ਼ਾਮ ਦੀ ਸੂਈ ਆ।
ਹਾਂਜੀ।
ਠੀਕ ਆ, ਅੱਜ ਤਾਂ ਮੰਨ ਕੇ ਚੱਲ 15 ਕੁ ਦਿਨ ਹੋ ਗਏ।
ਹਾਂਜੀ।
ਦੁੱਧ ਬਾਈ ਕਿੰਨਾ ਤਿਆਰ ਹੁਣ?
ਦੁੱਧ ਜੀ 8.5 9 ਕਿਲੋ।
8.5 9 ਕਿਲੋ।
ਹਾਂ।
ਇਹ ਕੀ ਗੱਲ ਬਾਈ, ਝੋਟੀ ਡਬਲਾ ਪੂਰੀ, ਲੇਵਾ ਘੱਟ ਹੈ ਹਨਾ?
ਇਹਦੇ ਬਾਅਦ ਤੁਹਾਡੇ ਸਾਹਮਣੇ ਆ ਸਿਸਟਮ।
ਕੋਈ ਦਿੱਕਤ ਤਾਂ ਨਹੀਂ ਆ ਗਈ ਸੂਣ ਵੇਲੇ ਕੀ ਆ?
ਨਾ ਨਾ ਨਾ, ਕੋਈ ਦਿੱਕਤ।
ਠੀਕ ਆ, ਤੇ ਬਾਈ ਇਹ 8.5 9 ਲੀਟਰ ਦੁੱਧ ਕਹਿੰਦਾ ਹੁਣ ਇਸ ਟਾਈਮ ਤਿਆਰ ਆ। ਝੋਟੀ ਪੂਰੀ ਕੱਦਾਵਰ ਆ ਮਿੱਤਰੋ। ਤੇ ਬਾਕੀ ਇਹਦੀ ਮਾਂ ਮੂੰ ਬਾਈ ਚੰਗੇ ਦੁੱਧ ਵਾਲੀ ਸੀ?
ਹਾਂ, ਠੀਕ ਹੈ ਜੀ।
ਇਹ ਥੋੜਾ ਜਿਹਾ ਘੱਟ ਲੱਗਦਾ ਹਨਾ।
ਦੂਜੇ ਬਣੂ ਜੀ, ਦੂਜੇ ਤੀਜੇ ਬਣਦਾ ਫਿਰ ਪਸ਼ੂ।
ਠੀਕ ਆ, ਤੇ ਰੇਟ ਬਾਈ ਕੀ ਕਰਤਾ?
ਰੇਟ 1.10 ਕਰਦੇ ਹਾਂ।
1.10, ਮਾਨਤਾਨ ਹੋ ਜੂ?
ਹਾਂ, ਹੋ ਜੂਗਾ।
ਠੀਕ ਆ, ਲੈ ਬਾਈ ਕਹਿੰਦਾ ਮਾਨਤਾਨ ਵੀ ਹੋ ਜੂਗਾ। 1.10 ਆ ਮਿੱਤਰੋ ਝੋਟੀ ਰੇਟ, ਤਾਜ਼ੀ ਸੂਈ ਹੋਈ ਆ, 8.5 9 ਕਿਲੋ ਦੁੱਧ ਜਿਹੜਾ ਤਿਆਰ ਆ। ਬਾਕੀ ਜਿਹੋ ਜਿਹਾ ਵੀ ਮਰਜ਼ੀ ਤੁਸੀਂ ਆ ਕੇ ਇੱਥੋਂ ਪਸ਼ੂ ਜਿਹੜਾ ਖਰੀਦ ਸਕਦੇ ਹੋ ਤੇ ਤੁਰ ਫਿਰ ਕੇ ਹਨਾ ਪੂਰੀ ਜਾਣਕਾਰੀ ਵੀ ਲੈ ਸਕਦੇ ਹੋ। ਬਾਕੀ ਮਿੱਤਰੋ ਚੰਗੇ ਵੀ ਪਸ਼ੂ ਪਹੁੰਚਦੇ ਆ ਤੇ ਜੇ ਕਿਸੇ ਭਰਾ ਨੇ ਘੱਟ ਪੈਸੇ ਲਾਉਣੇ ਹੁੰਦੇ ਆ ਉਹ ਵੀ ਇੱਥੇ ਪਸ਼ੂ ਪਹੁੰਚ ਜਾਂਦੇ ਆ। ਤੇ ਇੱਥੇ ਪਹੁੰਚ ਕੇ ਤੁਸੀਂ ਮੰਡੀ ਦਾ ਲਾਹਾ ਜਿਹੜਾ ਲੈ ਸਕਦੇ ਹੋ ਨਾ। ਤੇ ਬਾਕੀ ਮੰਡੀ ਜੇ ਕਿਸੇ ਭਰਾ ਨੂੰ ਫਿਰ ਵੀ ਸਮਝ ਨਹੀਂ ਲੱਗਦੀ ਤਾਂ ਉਹ ਆਪਣੇ ਨਾਲ ਸੰਪਰਕ ਵੀ ਕਰ ਸਕਦਾ, ਸੰਪਰਕ ਕਰਕੇ ਜਾਣਕਾਰੀ ਵੀ ਲੈ ਸਕਦਾ ਵੀ ਇਹ ਮੰਡੀ ਜਿਹੜੀ ਕਦੋਂ ਲੱਗਦੀ ਹੈ। ਤੇ ਬਾਕੀ ਹੁਣ ਆਪਾਂ ਸਾਰਾ ਡਿਟੇਲ ਦੇ ਵਿੱਚ ਜਿਹੜਾ ਦੱਸਦੇ ਹੁੰਦੇ ਆ। ਤੇ ਵੱਧ ਤੋਂ ਵੱਧ ਦੁੱਧ ਵਾਲੇ ਪਸ਼ੂ ਵੀ ਮਿਲ ਜਾਂਦੇ ਆ ਤੇ ਘੱਟ ਤੋਂ ਘੱਟ ਵਾਲੇ ਵੀ ਮਿਲ ਜਾਂਦੇ ਆ ਤੇ ਸੌਦੇ ਹੋਈ ਜਾਂਦੇ ਆ ਮੰਡੀ ਅੱਜ ਜਿਵੇਂ ਬਹੁਤ ਭਰੀ ਤੁਸੀਂ ਦੇਖ ਵੀ ਸਕਦੇ ਹੋ ਨਾ। ਬਾਕੀ ਆਹ ਸੌਦਾ ਦੇਖ ਲਓ।
ਹਾਂ, ਮੱਝ ਦਾ ਬਾਈ ਜਿਹੜਾ ਸੌਦਾ ਹੋ ਗਿਆ, ਦੇਖ ਸਕਦੇ ਹੋ ਤੁਸੀਂ ਹਨਾ। ਤੇ ਵਧੀਆ ਜਿਹੜੇ ਇੱਥੇ ਪਸ਼ੂ ਵਿਕ ਜਾਂਦੇ ਆ। ਜੇ ਆਪਾਂ ਗੱਲ ਕਰ ਲਈਏ ਤਾਂ ਚੰਗੇ ਪਸ਼ੂ ਵਿਕ ਜਾਂਦੇ ਆ ਤੇ ਮਾੜੇ, ਹਰ ਪ੍ਰਕਾਰ ਦੇ ਇੱਥੇ ਪਸ਼ੂ ਜਿਹੜਾ ਚੱਲਦਾ ਆ। ਬਾਈਆਂ ਨੇ ਮੱਝ ਖਰੀਦੀ ਆ ਤੇ ਤੋਕੜ ਆ ਗਈ। ਤਾਂ ਬਾਕੀ ਮਿੱਤਰੋ, ਜੇ ਕਿਸੇ ਭਰਾ ਨੇ ਮੰਡੀ ਤੇ ਆਉਣਾ ਤਾਂ ਸੰਪਰਕ ਵੀ ਕਰ ਸਕਦੇ ਹੋ। ਨਹੀਂ, ਮਾਨਸਾ ਦੇ ਵਿੱਚ ਰਮਦਿੱਤਾ ਕੈਂਚੀਆਂ ਸਰਸਾ ਵਾਲੇ ਰੋਡ ਤੇ ਮੰਡੀ ਲੱਗਦੀ ਹਰ ਸ਼ੁੱਕਰਵਾਰ। ਤੇ ਤਬ ਤੱਕ ਲਈ ਦਿਓ ਮਿੱਤਰੋ ਇਜਾਜ਼ਤ ਤੇ ਜਲਦੀ ਮਿਲਾਂਗੇ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ। ਧੰਨਵਾਦ ਸਾਰੇ ਭਰਾਵਾਂ ਦਾ। ਤੇ ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਜੇ ਕਈ ਵਾਰ ਕਿਸੇ ਦਾ ਸੁਝਾਅ ਉਹ ਵੀ ਦੇ ਸਕਦਾ। ਧੰਨਵਾਦ ਦੋਸਤੋ।